ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਦਸਵੀਂ ਦੇ ਦਿਹਾੜੇ ਤੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਲਹਿਲ ਕਲਾਂ ਦਰਬਾਰ ਵੇਖ ਰਹੇ ਹੋ, ਬਾਬਾ ਅੜਕ ਦੇਵ ਜੀ ਦਾ ਦਰਬਾਰ ਹੈ ਜੀ ਇਹ। ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ ਹੋਏ ਨੇ ਜੀ, ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ। ਤੁਸੀਂ ਦਰਬਾਰ ਸਾਹਿਬ ਆਪਾਂ ਹੁਣ ਚੱਲਾਂਗੇ। ਦਰਬਾਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਣਿਆ ਹੋਇਆ ਪਾਤਸ਼ਾਹੀ ਨੌਵੀਂ। ਤੇ ਪਹਿਲਾਂ ਆਪਾਂ ਦਰਬਾਰ 'ਚ ਗਏ ਸੀ ਬਾਬਾ ਅੜਕ ਦੇਵ ਜੀ ਤੇ ਹੁਣ ਇਹ ਦਰਬਾਰ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਦਰਬਾਰ ਹੈ ਜੀ। ਤੇ ਇਹ ਬਹੁਤ ਸੁੰਦਰ ਤੇ ਬਹੁਤ ਵੱਡਾ ਦਰਬਾਰ ਬਣਿਆ ਹੋਇਆ। ਅੱਜ ਦਸਵੀਂ ਦਾ ਦਿਹਾੜਾ ਸੀ, ਵਿਸ਼ੇਸ਼ ਕਰਕੇ ਦਸਵੀਂ ਦੇ ਦਿਹਾੜੇ ਤੇ ਬਹੁਤ ਜ਼ਿਆਦਾ ਇਲਾਕੇ ਦੀਆਂ ਸੰਗਤਾਂ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ ਤੇ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਢਾਡੀ ਜਥੇ, ਕਥਾਵਾਚਕ, ਬੁਲਾਰੇ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਪਹੁੰਚਦੇ ਨੇ। ਤੁਸੀਂ ਦੇਖ ਰਹੇ ਹੋ ਜੀ ਪਾਲਕੀ ਸਾਹਿਬ ਤੇ ਬਹੁਤ ਖੂਬ ਦਰਬਾਰ ਬਣਿਆ ਹੋਇਆ ਤੇ ਸੰਗਤਾਂ ਦਾ ਕਾਫੀ ਕਾਫੀ ਜ਼ਿਆਦਾ ਆਸਥਾ ਬਣੀ ਹੋਈ, ਸ਼ਰਧਾ ਬਣੀ ਹੋਈ ਹੈ ਤੇ ਬਹੁਤ ਸਾਰੀਆਂ ਸੰਗਤਾਂ। ਇਹ ਤੁਸੀਂ ਵੇਖ ਰਹੇ ਹੋ ਜੀ ਲੰਗਰ ਹਾਲ ਦੀ ਜੋ ਸੇਵਾ ਚੱਲ ਰਹੀ ਸੀ, ਵੀਰ ਬਹੁਤ ਵੱਡੀ ਸੇਵਾ ਕਰ ਰਹੇ ਨੇ ਤੇ ਲੰਗਰ ਹਾਲ ਦਾ ਲੈਂਟਰ ਪੈ ਚੁੱਕਿਆ ਤੇ ਹੋਰ ਵੀ ਕਿਉਂਕਿ ਕਾਰਜ ਬਹੁਤ ਵੱਡਾ, ਲੰਗਰ ਹਾਲ ਦਾ ਕੰਮ ਕਾਫੀ ਰਹਿੰਦਾ ਹਲੇ ਤੇ ਸੰਗਤਾਂ ਵਧੀਆ ਸਹਿਯੋਗ ਕਰ ਰਹੀਆਂ ਨੇ। ਇਹ ਖਾਸ ਕਰਕੇ ਨੌਜਵਾਨ ਵੀਰਾਂ ਦਾ ਬਹੁਤ ਧੰਨਵਾਦ, ਹਰ ਦਸਵੀਂ 'ਤੇ ਇਹ ਇਸ ਤਰ੍ਹਾਂ ਸੇਵਾਵਾਂ ਕਰਦੇ ਨੇ ਤੇ ਜਿਨ੍ਹਾਂ ਨੇ ਆਪਣੀ ਤਿਲ ਫੁੱਲ ਭੇਟਾ ਦੇਣੀ ਹੁੰਦੀ ਆਪਣੀ ਸ਼ਰਧਾ ਮੁਤਾਬਕ, ਕਿਸੇ ਨੂੰ ਕੋਈ ਇਹ ਨਹੀਂ ਵੀ ਇੰਨੇ ਪੈਸੇ ਦਿਓ ਇੰਨੇ ਪੈਸੇ, ਸ਼ਰਧਾ ਮੁਤਾਬਕ ਜੋ ਦਸ, ਵੀਹ, ਸੌ, ਪੰਜਾਹ, ਪੰਜ ਸੌ ਜਿੰਨੇ ਵੀ ਪੈਸੇ ਦੇਣੇ ਹੁੰਦੇ ਨੇ ਸ਼ਰਧਾ ਮੁਤਾਬਕ ਇੱਥੇ ਤੁਸੀਂ ਜਿੰਨਾ ਤੁਹਾਡਾ ਤਿਲ ਫੁੱਲ ਭੇਟਾ ਦੇ ਰਹੇ ਹੋ ਜੀ, ਇਹ ਲੰਗਰ ਹਾਲ ਦੀ ਸੇਵਾ ਲਈ ਲੱਗੂਗਾ। ਲੰਗਰ ਹਾਲ ਦੀ ਲੋੜ ਸੀ ਕਾਫੀ ਤੇ ਪੁਰਾਣਾ ਲੰਗਰ ਹਾਲ ਹੈ ਜੀ ਜਿਹੜਾ ਹੁਣ ਚੱਲ ਰਿਹਾ ਤੇ ਉਸ ਲੰਗਰ ਹਾਲ ਦੇ ਵਿੱਚ ਤੁਸੀਂ ਵੇਖ ਰਹੇ ਹੋ ਸੰਗਤਾਂ, ਨੌਜਵਾਨ ਵੀਰ ਉਤਸ਼ਾਹ ਨਾਲ ਸੇਵਾ ਕਰ ਰਹੇ ਨੇ। ਆਹ ਤੁਸੀਂ ਵੇਖ ਰਹੇ ਹੋ ਜੀ ਦਰਖਤਾਂ ਦੇ ਥੱਲੇ ਬੋਹੜ ਦਾ ਦਰਖਤ ਲੱਗਿਆ ਹੈ ਜਿਹੜਾ, ਇੱਥੇ ਸ਼ਰਦਈ ਦਾ ਲੰਗਰ, ਜਿਹਨੂੰ ਸ਼ਹੀਦੀ ਦੇਗਾਂ ਆਪਾਂ ਕਹਿ ਦਿੰਦੇ ਹਾਂ, ਸਾਰੀ ਸੰਗਤ ਵਾਸਤੇ ਸਾਰਾ ਦਿਨ ਇਹ ਸ਼ਹੀਦੀ ਦੇਗਾਂ ਚੱਲੀਆਂ ਨੇ ਤੇ ਬਹੁਤ ਵਧੀਆ ਚੀਜ਼ ਹੈ ਤੇ ਨੌਜਵਾਨ ਵੀਰ ਬੜੇ ਉਤਸ਼ਾਹ ਨਾਲ ਸੇਵਾ ਕਰ ਰਹੇ ਨੇ। ਸ਼ਹੀਦੀ ਦੇਗਾਂ ਤੁਸੀਂ ਵੇਖ ਰਹੇ ਹੋ, ਜਿਹਨੂੰ ਆਪਾਂ ਸ਼ਰਦਈ ਵੀ ਕਹਿ ਦਿੰਦੇ ਹਾਂ, ਤੇ ਬਹੁਤ ਟੇਸਟੀ ਤੇ ਬਹੁਤ ਵਧੀਆ ਬਣੀ। ਸਾਰਾ ਦਿਨ ਸੰਗਤਾਂ ਵਾਸਤੇ ਇਹ ਵਰਤਾਈ ਗਈ। ਵੀਰ ਹਰਪ੍ਰੀਤ ਸਿੰਘ, ਕੁਲਵੰਤ ਸਿੰਘ, ਮਨਦੀਪ ਸਿੰਘ, ਸਾਰੇ ਨੌਜਵਾਨ ਵੀਰ ਜਿੰਨੇ ਵੀ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ ਤੇ ਆਹ ਸਾਰਾ ਗੁਰਦੁਆਰੇ ਦਾ ਲੋਕੇਸ਼ਨ ਤੁਸੀਂ ਵੇਖ ਰਹੇ ਹੋ ਜੀ। ਖਾਸ ਕਰਕੇ ਜਿਹੜੇ ਸਾਡੇ ਵੀਰ ਭਰਾ ਇਸ ਨਗਰ ਦੇ ਬਾਹਰ ਬੈਠੇ ਨੇ, ਵਿਦੇਸ਼ ਬੈਠੇ ਨੇ, ਇਹ ਉਹਨਾਂ ਲਈ ਵੀਡੀਓ ਖਾਸ ਕਰਕੇ, ਕਿਉਂਕਿ ਉਹ ਆਪਣੇ ਗੁਰਦੁਆਰਾ ਸਾਹਿਬ ਦੇ ਰੋਜ਼ਾਨਾ ਦਰਸ਼ਨ ਕਰਦੇ ਰਹਿਣ ਤਾਂ ਕਿ ਗੁਰੂ ਘਰ ਨਾਲ ਜੁੜੇ ਰਹਿਣ। ਤੇ ਸੰਗਤਾਂ ਦਾ ਕਾਫੀ ਇਕੱਠ ਹੁੰਦਾ ਜੀ ਹਰ ਮਹੀਨੇ ਦਸਵੀਂ ਦੇ ਦਿਹਾੜੇ 'ਤੇ। ਤੇ ਪ੍ਰਬੰਧਕ ਸੱਜਣ ਬੈਠੇ ਨੇ, ਆਪੋ ਆਪਣੀ ਸੇਵਾਵਾਂ ਕਰ ਰਹੇ ਨੇ ਜੀ। ਇੱਧਰ ਦੇਗ ਰੂਮ ਬਣਿਆ ਹੋਇਆ, ਇੱਧਰ ਫੇਰ ਤੁਸੀਂ ਲੰਗਰ ਹਾਲ ਦੀ ਸੇਵਾ ਵਾਲੇ ਨੌਜਵਾਨਾਂ ਕੋਲ ਆਪਾਂ ਪਹੁੰਚੇ ਹਾਂ। ਲੰਗਰ ਹਾਲ ਦੀ ਫੌਜੀ ਸਾਹਿਬ ਸਾਡੇ ਬਾਈ ਗੁਰਜੀਤ ਸਿੰਘ ਜੀ ਬਿੱਲੋ ਫੌਜੀ ਸਾਹਿਬ ਜੀ, ਇਹ ਵੀ ਬਹੁਤ ਵੱਡੀ ਸੇਵਾ ਨਿਭਾ ਰਹੇ ਨੇ। ਅਤੇ ਹੋਰ ਨੌਜਵਾਨ ਤੁਸੀਂ ਵੇਖ ਰਹੇ ਹੋ। ਆਹ ਜਿਹੜਾ ਲੰਗਰ ਹਾਲ ਦਾ ਲੈਂਟਰ ਪੈ ਚੁੱਕਿਆ ਜੀ। ਦਰਸ਼ਨ ਕਰੋ ਸੰਗਤ ਜੀ, ਸਾਰੇ ਗੁਰਦੁਆਰੇ ਤੁਹਾਨੂੰ ਅੱਜ ਦਰਸ਼ਨ ਕਰਾ ਰਹੇ ਹਾਂ। ਵਿਸ਼ੇਸ਼ ਕਰਕੇ ਆ ਸੇਵਾਦਾਰ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਆ। ਬਜ਼ੁਰਗ ਬੈਠੇ ਨੇ, ਸਾਰਾ ਦਿਨ ਇੱਥੇ ਸੇਵਾ ਨਿਭਾਉਂਦੇ ਨੇ ਅਤੇ ਲੰਗਰ ਚੱਲ ਰਿਹਾ ਜੀ, ਗੁਰੂ ਕਾ ਟੁੱਟ ਵਰਤ ਰਿਹਾ ਲੰਗਰ ਜੀ। ਬਹੁਤ ਵੱਡੀ ਇਹ ਮਾਵਾਂ ਦਾ ਬਹੁਤ ਵੱਡਾ ਯੋਗਦਾਨ ਆ, ਮਾਤਾਵਾਂ ਭੈਣਾਂ ਦਾ, ਸਾਰਾ ਦਿਨ ਲੰਗਰ ਪਕਾਉਣਾ। ਅਤੇ ਗਰਮੀ ਦਾ ਵੀ ਵੈਸੇ ਬਹੁਤ ਅੰਤਾਂ ਦੀ ਗਰਮੀ ਪੈ ਰਹੀ ਹੈ। ਇਹ ਸੇਵਾਦਾਰ ਵੀਰ ਇੱਥੇ ਲੰਗਰ ਹਾਲ ਦੇ ਵਿੱਚ ਜੋ ਲੰਗਰ ਤਿਆਰ ਹੁੰਦਾ ਜੀ, ਉਹ ਸਾਰਾ ਤੁਹਾਨੂੰ ਵੀਡੀਓ ਵਿੱਚ ਵਿਖਾ ਰਹੇ ਹਾਂ। ਇਹ ਸੇਵਾਦਾਰ ਵੀਰ ਵੀ ਸਾਰਾ ਸਾਰਾ।